ਮੈਂ ਉੱਥੇ ਉੱਨੀ ਮਾਰਚ ਨੂੰ ਗਈ ਸੀਗੀ। ਮੇਰੀ ਵਾਪਸੀ ਜਿਹੜੀ ਆ ਇੱਕ ਬਾਈ ਅਪ੍ਰੈਲ ਨੂੰ ਹੋਈ ਆ। ਮੈਂ ਆਪਣੇ ਫਰੈਂਡ ਦੇ ਜ਼ਰੀਏ ਗਈ ਸੀ। ਉਹਨੇ ਕਿਹਾ ਸੀ ਕਿ ਉੱਥੇ ਦੇ ਹਾਲਾਤ ਜਿਹੜੇ ਬਹੁਤ ਵਧੀਆ ਆ, ਬਹੁਤ ਵਧੀਆ ਕੰਟਰੀ ਆ ਉਹ, ਕੰਮਕਾਰ ਬਹੁਤ ਵਧੀਆ ਆ, ਬਟ ਉੱਥੇ ਦੇ ਹਾਲਾਤ ਜਿਹੜੇ ਆ, ਉੱਥੇ ਤੱਕ ਮੈਨੂੰ ਪਤਾ ਲੱਗਿਆ ਕਿ ਉੱਥੇ ਦੇ ਹਾਲਾਤ ਬਹੁਤ ਮਾੜੇ ਆ। ਉਹਨੇ ਮੈਨੂੰ ਆਪਣੀ ਕਰਕੇ ਉੱਥੇ ਸੱਦਿਆ ਸੀਗਾ, ਖੁਦ ਆਉਣਾ ਸੀ ਕਿਉਂਕਿ ਖੁਦ ਉੱਥੇ ਫਸ ਗਈ ਸੀਗੀ ਤੇ ਉਹਨਾਂ ਮਿਲ ਕੇ ਡੇਲੀ ਉੱਥੇ ਕੁੱਟਮਾਰ ਵਗੈਰਾ, ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਸੀਗਾ, ਤੇ ਇਸ ਲਈ ਉਹਨੇ ਮੈਨੂੰ ਉੱਥੇ ਸੱਦਿਆ ਸੀ ਕਿ ਤਾਂ ਕਿ ਮੈਨੂੰ ਉੱਥੇ ਛੱਡ ਕੇ ਤੇ ਉਹ ਖੁਦ ਵਾਪਸ ਇੱਥੇ ਆ ਸਕੇ। ਇਸੇ ਤਰ੍ਹਾਂ ਕੁਛ ਮੇਰੇ ਨਾਲ ਹੋਇਆ ਸੀ। ਉਹ ਜਿਵੇਂ ਜਦੋਂ ਮੈਨੂੰ ਕਿਹਾ ਸੀ ਕਿ ਮੈਂ ਇੰਡੀਆ ਵਾਪਸ ਜਾਣਾ, ਉਹ ਕਹਿ ਰਹੇ ਸੀਗੇ ਕਿ ਤੂੰ ਉੱਥੇ ਦੋ ਕੁੜੀਆਂ ਨੂੰ ਭੇਜ ਦੇ ਤੇ ਫਿਰ ਤੂੰ ਜਾ ਸਕਦੀ ਆ, ਤੇ ਪੈਸੇ ਕੁਝ ਪੈਸੇ ਭੇਜ ਦਿੱਤੇ ਜਾਣ। ਇਸੇ ਤਰ੍ਹਾਂ ਉਹ ਡੇਲੀ ਟੌਰਚਰ ਕਰਦੇ ਸੀਗੇ।
ਠੀਕ ਹੈ।
ਇਸ ਤਰ੍ਹਾਂ ਸਭ ਨੂੰ ਰਿਕੁਐਸਟ, ਹਰ ਕੁੜੀ ਨੂੰ ਰਿਕੁਐਸਟ ਆ ਕਿ ਉੱਥੇ ਅਰਬ ਕੰਟਰੀ ਦੇ ਵਿੱਚ ਨਾ ਜਾਣ।
ਤੁਹਾਡੇ ਨਾਲ ਉੱਥੇ ਕਿਹੋ ਜਿਹਾ ਵਤੀਰਾ ਕੀਤਾ ਗਿਆ?
ਮੈਨੂੰ ਤਾਂ ਬਹੁਤ ਗਲਤ ਤਰੀਕੇ ਨਾਲ ਦੀ ਕੁੱਟਮਾਰ ਕੀਤੀ ਜਾਂਦੀ ਸੀਗੀ। ਰੋਟੀ ਪਾਣੀ ਵੀ ਨਹੀਂ ਦਿੱਤਾ ਜਾਂਦਾ ਸੀਗਾ। ਜਿਹੜੇ ਪੈਸੇ ਸੀਗੇ ਉਹ ਵੀ ਨਹੀਂ ਦਿੱਤੇ ਜਾਂਦੇ, ਜਿਹੜੇ ਇੱਥੋਂ ਪੈਸੇ ਉਹ ਵੀ ਖੋਹ ਲਏ ਗਏ ਸੀਗੇ, ਨਾ ਹੀ ਸੈਲਰੀ ਦਿੱਤੀ ਜਾਂਦੀ ਸੀਗੀ, ਦਿਨ ਰਾਤ ਕੰਮ ਕਰਵਾਇਆ ਜਾਂਦਾ ਸੀਗਾ।
ਤੇ ਜਿਹੜੀ ਲੜਕੀ ਤੁਹਾਨੂੰ ਲੈ ਕੇ ਗਈ ਸੀ, ਕੀ ਉਹ ਵਾਪਸ ਆ ਗਈ?
ਨਹੀਂ, ਉਹ ਵਾਪਸ ਨਹੀਂ ਆਈ ਹੈਗੀ, ਉਹ ਉੱਥੇ ਹੀ ਆ।
ਤੇ ਜਦੋਂ ਤੁਸੀਂ ਉੱਥੇ ਪਹੁੰਚੇ, ਉਸ ਲੜਕੀ ਨੇ ਤੁਹਾਡੇ ਨਾਲ ਕੋਈ ਸੰਪਰਕ ਜਾਂ ਕੁਛ?
ਜਦੋਂ ਮੈਂ ਉੱਥੇ ਪਹੁੰਚੀ, ਉਹਨਾਂ ਦਾ ਸੰਪਰਕ, ਉਹ ਉੱਥੇ ਮੇਰੇ ਨਾਲ ਹੀ ਰਹਿ ਰਹੀ ਸੀਗੀ, ਬਟ ਉਹ ਥੋੜ੍ਹੇ ਥੋੜ੍ਹੇ ਕੁ ਦਿਨ ਮੇਰੇ ਨਾਲ ਸਹੀ ਰਹੀ, ਬਾਅਦ ਵਿੱਚ ਉਹ ਵੀ ਮੈਡਮ ਮੈਡਮ ਦੀ ਤਰ੍ਹਾਂ ਹੀ ਰਹਿ ਰਹੀ ਸੀਗੀ।
ਤੇ ਜਿੱਦਾਂ ਦੇ ਹਾਲਾਤ ਤੁਹਾਡੇ ਸੀਗੇ, ਉਦਾਂ ਦੇ ਹਾਲਾਤ ਸੀਗੇ ਉਸ ਲੜਕੀ ਦੇ ਵੀ?
ਨਹੀਂ, ਕੁਝ ਕੁਝ ਸੀਗੇ ਬਟ ਸੇਮ ਨਹੀਂ ਸੀਗੇ। ਉਹ ਮੈਡਮ ਉਹਨਾਂ ਨਾਲ ਸਹੀ ਰਹਿ ਰਹੀ ਸੀਗੀ, ਬਟ ਮੇਰੇ ਨਾਲ ਨਹੀਂ।
ਤੁਸੀਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਕੋਈ ਵੀ ਕੁੜੀ ਅਰਬ ਕੰਟਰੀ ਦੇ ਵਿੱਚ ਨਾ ਜਾਵੇ, ਉੱਥੇ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਆ।
ਤੇ ਤੁਹਾਡੀ ਬਾਬਾ ਜੀ ਤੱਕ ਕਿੱਦਾਂ ਪਹੁੰਚ ਹੋਈ ਤੇ?
ਬਸ ਮੇਰੇ ਪੇਰੈਂਟਸ ਨੇ ਇੱਥੇ ਆਣ ਕੇ ਕ- ਸਭ ਕੁਝ ਦੱਸਿਆ ਸੀਗਾ ਤੇ ਫਿਰ ਉਹਨਾਂ ਨੇ ਮੇਰੀ ਗਾਂਹ ਕੰਪਲੀਟ ਕੀਤੀ ਸੀ।
ਅੱਜ ਤੁਸੀਂ ਵਾਪਸ ਆਏ ਆ, ਕਿਹੋ ਜਿਹਾ ਲੱਗ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਆ।
ਉੱਥੇ ਹੋਰ ਵੀ ਕੁੜੀਆਂ ਹੈਗੀਆਂ ਜਿੱਦਾਂ ਤੁਸੀਂ ਫਸੇ?
ਉੱਥੇ ਮਤਲਬ ਕਾਫੀ ਕੁੜੀਆਂ ਆ ਜਿਹੜੀਆਂ ਜੇਲ੍ਹ ਵਿੱਚ ਰਹਿ ਰਹੀਆਂ ਆ ਅਜੇ ਵੀ, ਵੀਹ ਪੱਚੀ ਕੁੜੀਆਂ ਆ ਜਿਨ੍ਹਾਂ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਕਾਫੀ ਵਾਰ ਇਹ ਤੁਹਾਡੇ ਸਾਹਮਣੇ ਇਹ ਬੇਨਤੀ ਕਰ ਹਟੇ ਹਾਂ ਕਿ ਜਿੰਨੇ ਵੀ ਅਰਬ ਮੁਲਕ ਦੇ ਵਿੱਚ ਸਾਡੀਆਂ ਲੜਕੀਆਂ ਜਾਂਦੀਆਂ, ਇਹਨਾਂ ਨੂੰ ਨਾ ਭੇਜੋ, ਕਿਉਂਕਿ ਇਹ ਲੜਕੀਆਂ ਜਿਹੜੀਆਂ ਹੈ ਉਧਰ ਜਦੋਂ ਫਸ ਜਾਂਦੀਆਂ, ਇਹ ਆਪਣੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਜਾਂ ਜਿੱਥੇ ਅਹ, ਕੋਈ ਨੰਬਰ ਹੈ ਉਹਨਾਂ ਨੂੰ ਫੋਨ ਕਰਕੇ ਸੱਦਦੇ ਆ, ਤੇ ਉੱਥੇ ਜਦੋਂ ਫਸ ਜਾਂਦਾ ਫਿਰ ਉਹਨੂੰ ਕਹਿੰਦੇ ਕਿ ਦੋਵਾਂ ਨੂੰ ਤੂੰ ਹੋਰ ਸੱਦ, ਫਿਰ ਤੈਨੂੰ ਛੱਡਿਆ ਜਾਊਗਾ। ਇਹਨਾਂ ਕੋਲ ਬੰਧੂਆ ਮਜ਼ਦੂਰ ਮਜ਼ਦੂਰੀ ਵਾਂਗੂ ਕਰਵਾਉਂਦੇ ਆ, ਰੋਟੀ ਨਾ ਦੇਣਾ। ਬਹੁਤ ਅਹ, ਸੰਕਟ ਦੇ ਵਿੱਚੋਂ ਜਿੰਨੀਆਂ ਵੀ ਲੜਕੀਆਂ ਮੰਗਵਾਈਆਂ। ਅਹ, ਫਿਰ ਇੱਕ ਲੜਕੀ ਸਾਡੇ ਗੁਆਂਢੋਂ ਨੇੜਿਓਂ ਅਹ, ਕੁਝ ਦਿਨ ਪਹਿਲਾਂ ਜਿਹੜਾ ਹੈ, ਕੁਝ ਮਹੀਨੇ ਪਹਿਲਾਂ ਉਧਰ ਗਈ ਸੀ ਮਸਕਟ ਦੇ ਵਿੱਚ, ਤੇ ਤਕਰੀਬਨ ਉਹਨਾਂ ਦੇ ਮਾਂ-ਬਾਪ ਇੱਕ ਅਪ੍ਰੈਲ ਨੂੰ ਸਾਡੇ ਕੋਲ ਆਈ ਸੀ ਤੇ ਬਾਈ ਅਪ੍ਰੈਲ ਨੂੰ ਇਹਨਾਂ ਦੀ ਲੜਕੀ ਵਾਪਸ ਆ ਗਈ ਹੈ। ਸੋ ਇਹ ਇਹੋ ਜਿਹੇ ਹੋਰ ਵੀ ਕਈਆਂ ਦੇ ਨਾਲ ਵਰਤਾਰੇ ਹੁੰਦੇ ਹੋਣਗੇ, ਖਾਸ ਕਰਕੇ ਮਾਸਕਟ ਜਾਂ ਅਰਬ ਮੁਲਕਾਂ ਦੇ ਵਿੱਚ ਬਿਨਾਂ ਕਿਸੇ ਜਿਹੜਾ ਹੈ ਵਰਕ ਪਰਮਿਟ ਤੋਂ ਜਾਂ ਬਿਨਾਂ ਕਿਸੇ ਗੱਲਬਾਤ ਤੋਂ ਇਸੇ ਤਰ੍ਹਾਂ ਜਿਹੜਾ ਹੈ ਆਪਣੀਆਂ ਲੜਕੀਆਂ ਨੂੰ ਬਿਲਕੁਲ ਨਾ ਭੇਜੋ, ਕਿਉਂਕਿ ਬਹੁਤ ਵੱਡਾ ਜਿਹੜਾ ਹੈਗਾ ਇਹ ਰੈਕਟ ਬਣਿਆ ਹੋਇਆ। ਕੋਸ਼ਿਸ਼ ਕਰਦੇ ਆ ਕਿ ਮਾਂ-ਬਾਪ ਕੋਲੋਂ ਵੀ ਪੈਸੇ ਲਏ ਜਾਣ, ਬਾਅਦ ਵਿੱਚ ਉਹ ਫਸ ਜਾਂਦਾ, ਫਿਰ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲਏ ਜਾਣ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਹੋਰ ਆਪਣੇ ਥਾਂ ਦੋ ਲੜਕੀਆਂ ਭੇਜੋ, ਫਿਰ ਤੁਹਾਨੂੰ ਜਿਹੜਾ ਹੈਗਾ ਵਾਪਸ ਭੇਜਿਆ ਜਾਊ। ਕਈ ਤਾਂ ਉਹਦੇ ਵਿੱਚ ਸਫਲ ਹੋ ਜਾਂਦੇ ਆ, ਸੱਦ ਲੈਂਦੇ ਆ ਆਪਣੇ ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ, ਫਿਰ ਉਹ ਉਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਆ। ਇਸ ਕਰਕੇ ਜੇਕਰ ਤੁਹਾਨੂੰ ਵੀ ਕੋਈ ਆਫਰ ਆਉਂਦੀ ਹੈ ਵੀ ਇਸ ਤਰ੍ਹਾਂ ਤੁਹਾਨੂੰ ਬਾਹਰ ਬਹੁਤ ਵਧੀਆ, ਇਹਨਾਂ ਮੁਲਕਾਂ ਦੇ ਵਿੱਚ ਬੜਾ ਬੁਰਾ ਹਾਲ ਆ, ਤੇ ਖਾਸ ਕਰਕੇ ਲੜਕੀਆਂ ਨੂੰ ਸਾਡੀ ਬੇਨਤੀ ਹੈ ਵੀ ਇਸ ਤਰ੍ਹਾਂ ਨਾ ਭੇਜੋ। ਤੁਹਾਡੇ ਬੱਚੇ ਆ, ਇਹਨਾਂ ਨੂੰ ਇੱਥੇ ਜਿਹੜੀ ਹੈਗੀ ਹੈ ਜੇ ਤਨਖਾਹ ਵੀ ਕੁਛ ਨਹੀਂ ਤੇ ਜੇ ਮਿਲ ਵੀ ਜਾਵੇ, ਪਰ ਜੋ ਹਾਲਾਤ ਹੁੰਦੇ ਆ ਬਾਹਲੇ ਮਾੜੇ ਆ। ਇਸ ਕਰਕੇ ਆਪਣੇ ਅੱਖਾਂ ਦੇ ਸਾਹਮਣੇ ਆਪਣੇ ਬੱਚਿਆਂ ਨੂੰ ਰੱਖੋ। ਇੱਥੇ ਵੀ ਰੋਟੀ ਵਾਹਿਗੁਰੂ ਦਊਗਾ, ਪਰ ਹੋਰ ਮੁਲਕਾਂ ਨੂੰ ਵੀ ਜਾ ਸਕਦੇ ਆ, ਪਰ ਖਾਸ ਕਰਕੇ ਅਰਬ ਮੁਲਕਾਂ ਦੇ ਵਿੱਚ ਸਾਡੀ ਹੱਥ ਜੋੜ ਕੇ ਬੇਨਤੀ ਹੈ, ਖਾਸ ਕਰਕੇ ਲੜਕੀਆਂ ਨੂੰ ਨਾ ਭੇਜੋ। ਇਹਨਾਂ ਦੇ ਨਾਲ ਬਹੁਤ ਜ਼ਿਆਦਾ ਉੱਥੇ ਰੈਕਟ ਇਹੋ ਜਿਹੇ ਬਣੇ ਹੋਏ ਆ ਜਿਹੜੇ ਇਹਨਾਂ ਦਾ ਸ਼ੋਸ਼ਣ ਵੀ ਹੁੰਦਾ ਤੇ ਨਾਲ ਨਾਲ ਇਹਨਾਂ ਨੂੰ ਕਸ਼ਟ ਵੀ ਦਿੱਤਾ ਜਾਂਦਾ, ਰੋਟੀ ਪਾਣੀ ਤੋਂ ਭੁੱਖਾ ਰੱਖਿਆ ਜਾਂਦਾ, ਮਾਨਸਿਕ ਪੀੜਾ ਦਿੱਤੀ ਜਾਂਦੀ ਹੈ। ਸੋ ਇਹਨਾਂ ਤੋਂ ਬਚਣ ਲਈ ਕਿਸੇ ਵੀ ਬੱਚੇ ਨੂੰ ਆਪਾਂ ਨੂੰ ਖਾਸ ਕਰਕੇ ਅਰਬ ਮੁਲਕਾਂ 'ਚ ਨਾ ਭੇਜੋ, ਇਹ ਸਾਡੀ ਬੇਨਤੀ ਹੈ, ਪ੍ਰਵਾਨ ਕਰੋ।